ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਟਨ ਦੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਕਿ ਸਪੈਸ਼ਲੀ ਬਾਟਮ ਵਰਕ ਦੇ ਰਹਿਣ ਵਾਲੇ ਹੋਣਗੇ। ਇਹ ਵਾਲੇ ਜਿਹੜੇ ਹੋਣਗੇ ਬਰਬਰੀ ਟਿਸ਼ੂ ਦਾ ਤੁਹਾਨੂੰ ਜਿਹੜਾ ਫੈਬਰਿਕ ਮਿਲੇਗਾ ਸ਼ਰਟ ਦਾ, ਤੇ ਨਾਲ ਤੁਹਾਨੂੰ ਪਲੇਨ ਬਾਟਮ ਮਿਲੇਗੀ। ਡਿਜ਼ਾਈਨਰ ਜਿਹੜੀ ਸ਼ਰਟ ਰਹਿਣ ਵਾਲੀ ਹੈਗੀ ਹੈ। ਇਹ ਵਾਲੇ ਜਿਹੜੇ ਹੋਣਗੇ ਤੁਹਾਨੂੰ ਕਾਟਨ ਦੇ ਸੂਟ ਮਿਲਣਗੇ ਤੇ ਨਾਲ ਤੁਹਾਨੂੰ ਔਰਗੈਂਜ਼ਾ ਦਾ ਜਿਹੜਾ ਹੈਗਾ ਆ ਉਹ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਰਾਮਟੈਕਸ ਬ੍ਰਾਂਡ ਦਾ ਸਟੱਫ ਰਹਿਣ ਵਾਲਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਤੁਹਾਨੂੰ ਬਾਟਮ ਦੇ ਉੱਪਰ ਵਰਕ ਮਿਲੇਗਾ ਤੇ ਨਾਲ ਤੁਹਾਨੂੰ ਡਿਜ਼ਾਈਨਰ ਦੁਪੱਟਾ ਮਿਲੇਗਾ। ਪ੍ਰਾਈਸ ਸਭ ਦਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲਾ ਜਿਹੜਾ ਸਟੱਫ ਹੈਗਾ ਚਨੌਨ ਦੀ ਸ਼ਰਟ ਹੋਏਗੀ, ਜਿਸ ਦੇ ਵਿੱਚ ਬਨਾਰਸੀ ਬੂਟੀ ਦਾ ਕੰਮ ਹੋਏਗਾ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਬਾਟਮ ਦੇ ਉੱਪਰ ਵੀ ਵਰਕ ਰਹੇਗਾ ਤੇ ਨਾਲ ਤੁਹਾਨੂੰ ਪਿਓਰ ਚਨੌਨ ਦਾ ਟਾਈ ਡਾਈ ਦਾ ਦੁਪੱਟਾ ਮਿਲੇਗਾ। ਬਹੁਤ ਹੀ ਜ਼ਿਆਦਾ ਸੋਹਣੇ ਇਹ ਪਾਰਟੀ ਵੇਅਰ ਸੂਟ ਹੈਗੇ ਸਪੈਸ਼ਲੀ ਸਮਰ ਦੇ ਲਈ, ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਜਿਹੜੇ ਸੂਟ ਹੈਗੇ ਉਹ ਮਿਲ ਜਾਣਗੇ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਏਕੇ ਟੈਕਸ ਦਾ ਜਿਹੜਾ ਸਟੱਫ ਹੋਏਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਤੁਹਾਨੂੰ ਬਾਟਮ ਦੇ ਉੱਪਰ ਵਰਕ ਮਿਲੇਗਾ ਤੇ ਨਾਲ ਤੁਹਾਨੂੰ ਮਸਲੀਨ ਦੇ ਦੁਪੱਟੇ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਜਿਨ੍ਹਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਜਿਹੜੇ ਸਾਰੇ ਵੀ ਸੂਟ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਦੇ ਸਾਰੇ ਏਕੇ ਟੈਕਸ ਬ੍ਰਾਂਡ ਦੇ ਉੱਪਰ ਰਹਿਣ ਵਾਲੇ ਹੋਣਗੇ। ਬਾਟਮ ਵਰਕ ਦੇ ਪੀਸ ਹੋਣਗੇ, ਕਾਟਨ ਦੇ ਹੋਣਗੇ, ਜਿਨ੍ਹਾਂ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਵੀ ਹੋਣਗੇ ਜਿਹੜੇ ਕਾਟਨ ਦੇ ਹੋਣਗੇ ਤੇ ਨਾਲ ਤੁਹਾਨੂੰ ਕਾਟਨ ਦਾ ਡਿਜ਼ਾਈਨਰ ਜਿਹਾ ਦੁਪੱਟਾ ਮਿਲੇਗਾ ਔਰ ਸ਼ਰਟ ਦੇ ਫਰੰਟ ਔਰ ਬਾਜੂ ਦੇ ਉੱਪਰ ਹੈਗਾ ਜਿਹੜਾ ਥ੍ਰੈਡ ਵਰਕ ਰਹਿਣ ਵਾਲਾ। ਪ੍ਰਾਈਸ ਹੋ ਗਿਆ ਤੇਰਾਂ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੈਗਾ ਤੇ ਡਿਜ਼ਾਈਨਰ ਸੂਟ ਹੈਗਾ ਆ ਤੇ ਜਿਸ ਨੂੰ ਹਰ ਕੋਈ ਵੀਅਰ ਕਰ ਸਕਦਾ ਹੈਗਾ ਤੇ ਘੱਟ ਪ੍ਰਾਈਸ ਦੇ ਵਿੱਚ ਹੋਣਗੇ। ਇਹ ਵਾਲੇ ਵੀ ਹੈਗੇ ਜਿਹੜੇ ਕਾਟਨ ਦਾ ਸਟੱਫ ਹੋਏਗਾ, ਬਾਟਮ ਵਰਕ ਦੇ ਪੀਸ ਰਹਿਣ ਵਾਲੇ ਤੇ ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਬਾਰਾਂ ਸੌ ਪੰਜਾਹ ਰੁਪਏ ਆ ਤੇ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਜਿਹੜਾ ਸਟੱਫ ਹੋਏਗਾ ਸ਼ਰਟ ਦਾ ਤੁਹਾਨੂੰ ਮਿਲੇਗਾ ਉਹ ਕਰੇਪ ਦਾ ਹੋਏਗਾ ਔਰ ਜਿਹੜੀ ਬਾਟਮ ਹੋਏਗੀ ਉਹ ਤੁਹਾਨੂੰ ਹੈਗੀ ਜਿਹੜੀ ਚਨੌਨ ਬਾਟਮ ਤੁਹਾਨੂੰ ਚਨੌਨ ਦੀ ਮਿਲੇਗੀ। ਇਹ ਵਾਲਾ ਵੀ ਮਸਲੀਨ ਕਾਟਨ ਦਾ ਜਿਹੜਾ ਹੈਗਾ ਮੈਚਿੰਗ।